ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਈਆਂ ਜੀ ਆਪਾਂ ਨੇ ਮਿਲਕ ਪਾਊਡਰ ਦੀਆਂ ਜਾਮਣਾ, ਠੀਕ ਹੈ ਜੀ, ਜਿਹੜੀਆਂ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈਆਂ ਆ। ਸੋ ਜੇ ਤੁਸੀਂ ਰੈਸਪੀ ਸਿੱਖਣੀ ਆ ਜੀ ਤਾਂ ਵੀਡੀਓ ਨਾਲ ਬਣੇ ਰਹੋ, ਵੀਡੀਓ ਸਕਿੱਪ ਨਾ ਕਰਿਓ, ਠੀਕ ਹੈ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਜੀ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆਜੋ ਫਿਰ ਰੈਸਪੀ ਕਰਦੇ ਹਾਂ ਜੀ ਹੁਣ ਆਪਾਂ ਸਟਾਰਟ। ਤੇ ਲਓ ਜੀ, ਮਿਲਕ ਪਾਊਡਰ ਦੀਆਂ ਜਾਮਣਾ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਆਪਾਂ ਨੇ, ਠੀਕ ਹੈ ਜੀ, ਦੁੱਧ ਲੈ ਲੈਣਾ। ਦੁੱਧ ਕੋਈ ਵੀ ਲੈ ਲਿਓ, ਚੱਲ ਜੂਗਾ, ਫੁੱਲ ਫੈਟ, ਠੀਕ ਹੈ ਜੀ, ਥੈਲੀ ਥੁੱਲੀ ਵਾਲਾ ਜਿਹੜਾ ਵੀ ਮਿਲ ਗਿਆ। ਅੱਧਾ ਗਲਾਸ ਪਾ ਲਿਆ ਆਪਾਂ ਨੇ ਤੇ ਇਹਦੇ ਵਿੱਚ ਪਾਉਂਗੇ ਆਪਾਂ ਥੋੜਾ ਜਿਹਾ ਘੀ ਜਾਂ ਰਿਫਾਈਂਡ। ਤੇ ਲਓ ਜੀ, ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਰਿਫਾਈਂਡ ਆਪਾਂ, ਠੀਕ ਹੈ ਜੀ, ਤਕਰੀਬਨ ਤਿੰਨ ਚਮਚੇ, ਇਸ ਤੋਂ ਜ਼ਿਆਦਾ ਨਹੀਂ ਪਾਉਣਾ ਕਿਉਂਕਿ ਮਿਲਕ ਪਾਊਡਰ ਦੇ ਵਿੱਚ ਫੈਟ ਨਹੀਂ ਹੁੰਦੀ, ਠੀਕ ਹੈ ਜੀ, ਇਸ ਕਰਕੇ ਆਪਾਂ ਨੂੰ ਰਿਫਾਈਂਡ ਪਾਉਣਾ ਪੈਣਾ। ਤੇ ਲਓ ਜੀ, ਆਹ ਆਪਾਂ ਨੇ ਅਮੂਲ ਦਾ, ਠੀਕ ਹੈ ਜੀ, ਲੈ ਲਿਆ ਮਿਲਕ ਪਾਊਡਰ। ਇਹ ਪਾਉਂਗੇ ਆਪਾਂ, ਠੀਕ ਹੈ ਜੀ, ਇੰਨਾ ਕੁ, ਠੀਕ ਹੈ ਜੀ, ਪੌਣੀ ਕੌਲੀ ਹੈ ਇਹ। ਜੇ ਗ੍ਰਾਮ ਮਾ ਦੱਸਾਂ ਤਾਂ ਤਕਰੀਬਨ ਇਹ ਹੋਊਗਾ ਅੱਸੀ ਤੋਂ ਨੱਬੇ ਗ੍ਰਾਮ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਆਪਾਂ ਪਾ ਲਾਂਗੇ ਵਿੱਚ। ਦੁੱਧ ਨੂੰ ਉਬਾਲੀ ਨਹੀਂ ਆਪਾਂ ਨੇ ਆਉਣ ਦੇਣੀ ਹੈਗੀ, ਜੇ ਉਬਾਲੀ ਆ ਗਈ ਫਿਰ ਗੱਠਾਂ ਬਣੂਗੀਆਂ, ਠੀਕ ਹੈ ਜੀ। ਇਹਨੂੰ ਕਰਦੇ ਹਾਂ ਮਿਕਸ ਹੁਣ ਆਪਾਂ ਹੌਲੀ ਹੌਲੀ। ਆ ਲਓ ਸਾਰੇ ਨੂੰ। ਜੇ ਆਪਾਂ ਇਹਨੂੰ ਉਬਲਦੇ ਦੁੱਧ ਮਾ ਪਾਉਂਗੇ, ਠੀਕ ਹੈ ਜੀ, ਫਿਰ ਗੱਠਾਂ ਬਣਨ ਲੱਗ ਜਾਂਦੀਆਂ ਜੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਉਬਾਲੀ ਦਊਂਗੇ ਐਨ ਚੰਗੀ ਤਰ੍ਹਾਂ, ਜਦੋਂ ਤੱਕ ਇਹ ਇਕੱਠਾ ਨਹੀਂ ਹੋ ਜਾਂਦਾ, ਠੀਕ ਹੈ ਜੀ। ਤੇ ਆਹ ਲਓ ਜੀ, ਦੇਖੋ ਇਹ ਗਾੜਾ ਲੱਗ ਗਿਆ ਹੁਣ, ਠੀਕ ਹੈ ਜੀ, ਯਾਨੀ ਇਕੱਠਾ ਹੋਣ ਲੱਗ ਗਿਆ ਮਿਲਕ ਪਾਊਡਰ ਆਪਣਾ। ਤੇ ਸੇਕ ਜਿਹੜਾ ਉਹ ਮੀਡੀਅਮ ਰੱਖਿਓ, ਤੇ ਸੇਕ ਜ਼ਿਆਦਾ ਨਹੀਂ ਕਰਨਾ ਆਪਾਂ ਨੇ। ਲਓ ਜੀ, ਇਹਨੂੰ ਐਨ ਚੰਗੀ ਤਰ੍ਹਾਂ ਕਰ ਲਾਂਗੇ ਸੈੱਟ। ਤੇ ਲਓ ਜੀ, ਆਹ ਦੇਖੋ ਮਿਲਕ ਪਾਊਡਰ ਆਪਣਾ ਬਿਲਕੁਲ ਐਨ ਖੋਏ ਵਾਂਗ ਇਕੱਠਾ ਲੱਗ ਗਿਆ ਹੁਣ। ਤੇ ਇਸ ਤਰੀਕੇ ਨਾਲ ਆਪਾਂ ਨੇ ਐਨ ਕਰ ਲੈਣਾ ਇਕੱਠਾ ਇਹ, ਠੀਕ ਹੈ ਜੀ, ਢਿੱਲਾ ਜਿਹਾ ਨਹੀਂ ਛੱਡਣਾ ਹੈਗਾ। ਤੇ ਇਹਨੂੰ ਐਨ ਚੰਗੀ ਤਰ੍ਹਾਂ ਇਕੱਠਾ ਕਰ ਲਾਂਗੇ ਤੇ ਸੇਕ ਰੱਖਿਓ ਮੀਡੀਅਮ, ਠੀਕ ਹੈ ਜੀ। ਤੇ ਲਓ ਜੀ, ਮਿਲਦੇ ਹਾਂ ਫਿਰ ਥੋੜੀ ਦੇਰ ਬਾਅਦ। ਤੇ ਲਓ ਜੀ, ਖੋਆ ਬਣ ਕੇ ਆਪਣਾ ਮਿਲਕ ਪਾਊਡਰ ਦਾ ਰੈਡੀ ਆ।
ਆਹ ਦੇਖੋ, ਤੇ ਇਹਨੂੰ ਕੱਢਦੇ ਆ ਹੁਣ ਕਿਸੇ ਪਲੇਟ 'ਚ। ਤੇ ਲਓ ਜੀ, ਜਦੋਂ ਇਹ ਇਦਾਂ ਦਾ ਹੋ ਗਿਆ, ਠੀਕ ਹੈ ਜੀ, ਇਹਨੂੰ ਇਦਾਂ ਹੁਣ ਆਪਾਂ ਨੇ ਛੱਡ ਦੇਣਾ ਠੰਡਾ ਹੋਣ ਵਾਸਤੇ, ਤੇ ਜਦ ਤੱਕ ਬਣਾਉਂਦੇ ਆ ਜੀ ਆਪਾਂ ਚਾਣੀ। ਤੇ ਲਓ ਜੀ, ਇੱਧਰ ਕੜਾਹੀ ਦੇ ਵਿੱਚ ਆਪਾਂ ਨੇ ਪਾ ਲਈ ਚੀਨੀ, ਠੀਕ ਹੈ ਜੀ, ਤਿੰਨ ਸੌ ਗ੍ਰਾਮ, ਤੇ ਡੇਢ ਸੌ ਗ੍ਰਾਮ ਪਾ ਲਾਂਗੇ ਉਹਦੇ ਵਿੱਚ ਪਾਣੀ, ਤੇ ਇਹਦੀ ਬਣਾਉਂਦੇ ਆਪਾਂ ਚਾਣੀ, ਠੀਕ ਹੈ ਜੀ। ਚੰਗੀ ਤਰ੍ਹਾਂ ਇਹਨੂੰ ਜਦੋਂ ਆਪਾਂ ਨੇ ਚਾਣੀ ਬਣਾਉਣੀ ਆ, ਠੀਕ ਹੈ ਜੀ, ਜਦ ਤੱਕ ਚੀਨੀ ਖੁਰਦੀ ਨਹੀਂ, ਪਲਟਾ ਜਾਂ ਕਰਛੀ, ਠੀਕ ਹੈ, ਕੁਛ ਵੀ ਆ ਤੁਹਾਡੇ ਕੋਲੋਂ ਬੰਦ ਨਹੀਂ ਹੋਣਾ ਚਾਹੀਦਾ। ਲਓ ਜੀ, ਚਾਣੀ ਬਣ ਕੇ ਹੋ ਗਈ ਆਪਣੀ ਰੈਡੀ, ਠੀਕ ਹੈ ਜੀ। ਇਹਦੀ ਚਾਣੀ ਹੈ ਜਿਹੜੀ ਜ਼ਿਆਦਾ ਗਾੜੀ ਨਹੀਂ ਹੁੰਦੀ, ਠੀਕ ਹੈ ਜੀ, ਜਾਮਣਾ ਦੀ ਹਲਕੀ ਜਿਹੀ ਤਾਰ ਬਣਨੀ ਚਾਹੀਦੀ ਆ। ਜੇ ਮੰਨ ਲਓ ਜ਼ਿਆਦਾ ਗਾੜੀ ਹੋਈ ਤਾਂ ਆਪਣੀ ਜਾਮਣ ਦੀ ਚੀਨੀ ਜੰਮ ਜੂਗੀ, ਠੀਕ ਹੈ ਜੀ। ਆਹ ਦੇਖੋ, ਤੇ ਆਹ ਦੇਖੋ ਆਪਣੀ ਚੀਨੀ ਪਰ ਮੈਲ ਹੈ ਬਿਲਕੁਲ ਵੀ ਨਹੀਂ ਆਈ। ਤੁਸੀਂ ਵੀ, ਠੀਕ ਹੈ ਜੀ, ਉੱਤਮ ਸ਼ੂਗਰ ਵਰਤਿਆ ਕਰੋ ਘਰੇ, ਚੀਨੀ ਉਹ ਸਾਫ਼ ਹੁੰਦੀ ਹੈ। ਇਹਨੂੰ ਕਰਦੇ ਹਾਂ ਹੁਣ ਸਾਈਡ ਕਿ ਜੀ, ਇੱਧਰ ਰੱਖਦੇ ਆਪਾਂ ਫਰਾਈ ਕਰਨ ਵਾਸਤੇ ਦੂਜੀ ਕੜਾਹੀ। ਤੇ ਲਓ ਜੀ, ਕੜਾਹੀ ਆਪਾਂ ਨੇ ਉੱਧਰ ਰੱਖਤੀ ਆ, ਤੇ ਇੱਧਰ ਜਿਹੜਾ ਆਪਾਂ ਨੇ, ਠੀਕ ਹੈ ਜੀ, ਖੋਆ ਬਣਾਇਆ ਏ ਸੁੱਕੇ ਦੁੱਧ ਦਾ, ਉਹ ਵੀ ਠੰਡਾ ਹੋ ਗਿਆ। ਤੇ ਹੁਣ ਇਹਨੂੰ ਥੋੜ੍ਹਾ ਜਿਹਾ ਆਪਾਂ ਮਲੂੰਗੇ ਤਾਂ ਜੋ ਇਹਦੇ ਵਿੱਚ ਗੱਠਾ ਗੁੱਠਾ ਨਾ ਹੋਵੇ, ਠੀਕ ਹੈ ਜੀ, ਕਿਉਂਕਿ ਜੇ ਗੱਠਾਂ ਹੋਈਆਂ ਫਿਰ ਜਦੋਂ ਆਪਾਂ ਪੇੜੇ ਕਰੂੰਗੇ ਫਿਰ ਆਪਾਂ ਨੂੰ ਦਿੱਕਤ ਆਊਗੀ। ਲਓ ਜੀ, ਇਹਨੂੰ ਮਲ ਲੈਂਦੇ ਹਾਂ ਹਲਕੇ ਹੱਥਾਂ ਨਾਲ, ਮੰਨ ਲਓ ਜ਼ਿਆਦਾ ਵੀ ਨਹੀਂ ਮਲਣਾ ਹੈਗਾ, ਠੀਕ ਹੈ ਜੀ, ਚੀੜਾ ਵੀ ਨਾ ਹੋਵੇ ਇਹ। ਦੋ ਚਾਰ ਮਿੰਟ ਮਲੂੰਗੇ ਇਹਨੂੰ। ਤੇ ਲਓ ਜੀ, ਹੁਣ ਪਾਵਾਂਗੇ ਇਹਦੇ 'ਚ ਥੋੜ੍ਹਾ ਜਿਹਾ ਬੇਕਿੰਗ ਪਾਊਡਰ। ਬੇਕਿੰਗ ਪਾਊਡਰ ਜ਼ਿਆਦਾ ਨਹੀਂ ਪਾਉਣਾ ਹੈਗਾ। ਆਹ ਦੇਖੋ, ਠੀਕ ਹੈ ਜੀ, ਚਮਚੇ ਦੀ ਡੰਡੀ ਵਾਲੀ ਸਾਈਡ 'ਤੇ ਸਿਰਫ ਆਪਾਂ ਨੇ ਇੰਨਾ ਕੁ ਬੇਕਿੰਗ ਪਾਊਡਰ ਪਾਉਣਾ ਹੈ। ਆਹ ਦੇਖ ਲਓ, ਚੁਟਕੀ ਭਰ, ਮਤਲਬ ਚੁਟਕੀ ਤੇ ਵੀ ਜ਼ਿਆਦਾ ਨਹੀਂ ਹੋਣਾ ਚਾਹੀਦਾ, ਘੱਟ ਚੱਲ ਜੂਗਾ, ਠੀਕ ਹੈ ਜੀ। ਆਹ ਪਾ ਲੈਣਾ ਆਪਾਂ ਨੇ, ਇਹਦੇ ਪਰ ਹਲਕਾ ਜਿਹਾ ਪਾਵਾਂਗੇ ਪਾਣੀ ਆਪਾਂ ਤਾਂ ਜੋ ਇਹ ਐਕਟੀਵੇਟ ਹੋ ਜਾਵੇ, ਠੀਕ ਹੈ ਜੀ। ਆਹ ਲਓ, ਇੰਨਾ ਕੁ ਪਾਣੀ ਪਾ ਕੇ ਤੇ ਇਹਨੂੰ ਇਹਦੇ ਪਰ ਮਿਕਸ ਕਰਕੇ ਤੇ ਸਾਰੇ ਡੋ ਦੇ ਵਿੱਚ ਇਹਨੂੰ ਮਿਕਸ ਕਰ ਦਾਂਗੇ, ਠੀਕ ਹੈ ਜੀ। ਤੇ ਇਹਨੂੰ ਮਲੂੰਗੇ ਆਪਾਂ ਤਕਰੀਬਨ ਇੱਕ ਦੋ ਮਿੰਟ ਫੇਰ, ਤਾਂ ਜੋ ਬੇਕਿੰਗ ਪਾਊਡਰ ਸਾਰੇ ਪਾਸੇ ਮਿਕਸ ਹੋ ਜਾਵੇ, ਤਾਂ ਜੋ ਜਾਮਣਾ ਫਰਾਈ ਕਰਨ ਲੱਗੇ ਆਪਾਂ ਨੂੰ ਦਿੱਕਤ ਨਾ ਆਵੇ ਕੋਈ ਵੀ। ਤੇ ਲਓ ਜੀ, ਮਿਕਸ ਆਪਣਾ ਹੋ ਗਿਆ ਬੇਕਿੰਗ ਪਾਊਡਰ। ਹੁਣ ਇੱਕ ਚਮਚਾ ਪਾਵਾਂਗੇ ਇਹਦੇ ਵਿੱਚ ਅਰਾਰੋਟ ਦਾ, ਠੀਕ ਹੈ, ਜ਼ਿਆਦਾ ਨਹੀਂ ਪਾਉਣਾ। ਤੇ ਇੰਨਾ ਕੁ ਪਾਵਾਂਗੇ ਜੀ ਮੈਦਾ, ਠੀਕ ਹੈ ਜੀ। ਤੇ ਹੁਣ ਇਹਨੂੰ ਕਰਾਂਗੇ ਮਿਕਸ ਸਾਰੇ ਨੂੰ। ਤੇ ਲਓ ਜੀ, ਇਹਨੂੰ ਸਾਰੇ ਨੂੰ ਕਰਦੇ ਹਾਂ ਹੁਣ ਮਿਕਸ। ਤੁਸੀਂ ਇਹਦੇ ਵਿੱਚ ਥੋੜ੍ਹੀ ਬਹੁਤੀ ਸੂਜੀ ਵੀ ਐਡ ਕਰ ਸਕਦੇ ਹੋ, ਠੀਕ ਹੈ ਜੀ। ਜੇ ਤੁਸੀਂ ਪਾਉਣੀ ਹੋਈ ਤਾਂ ਦੋ ਚਾਰ ਦਾਣੇ, ਯਾਨੀ ਅੱਧਾ ਕੁ ਚਮਚਾ ਸੂਜੀ ਦਾ ਵੀ ਐਡ ਕਰ ਲਿਓ।
ਲਓ ਜੀ, ਡੋ ਬਣ ਕੇ ਹੋ ਗਿਆ ਆਪਣਾ ਰੈਡੀ, ਠੀਕ ਹੈ ਜੀ। ਇੱਦਾਂ ਦਾ ਡੋ ਹੋਣਾ ਚਾਹੀਦਾ ਏ। ਅਤੇ ਇਹਦੇ ਹੁਣ ਆਪਾਂ ਕਰ ਲੈਂਦੇ ਹਾਂ, ਠੀਕ ਹੈ ਜੀ, ਅੱਡ ਅੱਡੀਆਂ ਟੋਕਾਂ ਤੋੜ ਲੂੰਗੇ। ਜਿੱਡਾ ਕੁ ਸਾਈਜ਼ ਤੁਸੀਂ ਬਣਾਉਣਾ ਹੋਇਆ ਜਾਮਣਾ ਦਾ, ਠੀਕ ਹੈ ਜੀ, ਉੱਡੀਆਂ ਉੱਡੀਆਂ ਕੁ ਇੱਦਾਂ ਟੋਕਾਂ, ਜਿਹੜੀਆਂ ਇਹਨੂੰ ਲੋਈਆਂ ਵੀ ਕਹਿ ਦਿੰਦੇ ਆ। ਪਹਿਲਾਂ ਆਪਾਂ ਇਹ ਤੋੜ ਲੂੰਗੇ ਇਹਦੀਆਂ, ਉਸ ਤੋਂ ਬਾਅਦ ਕਰਾਂਗੇ ਗੋਲੀਆਂ। ਅਤੇ ਲਓ ਜੀ, ਟੋਕਾਂ ਆਪਣੀਆਂ ਟੁੱਟ ਗਈਆਂ, ਹੁਣ ਕਰਾਂਗੇ ਆਪਾਂ ਇਹਦੀਆਂ ਗੋਲੀਆਂ, ਠੀਕ ਹੈ ਜੀ। ਗੋਲੀਆਂ ਦੇ ਵਿੱਚ ਕੋਈ ਤੇੜ ਤੂੜ ਜਾਂ ਕਰੈਕ ਨਹੀਂ ਰਹਿਣਾ ਚਾਹੀਦਾ, ਠੀਕ ਹੈ ਜੀ। ਐਨ ਸਾਫ ਸੁਥਰੀਆਂ ਗੋਲੀਆਂ ਹੋਣੀਆਂ ਚਾਹੀਦੀਆਂ, ਫੇਰ ਆਪਣੀਆਂ ਜਾਮਣਾਂ ਜਿਹੜੀਆਂ ਉਹ ਵਧੀਆ ਫਰਾਈ ਹੋ ਜੂਗੀਆਂ। ਆਹ ਲਓ, ਠੀਕ ਹੈ ਜੀ, ਇਸ ਤਰੀਕੇ ਦੀਆਂ ਆਪਾਂ ਨੇ ਸਾਰੀਆਂ ਜਿਹੜੀਆਂ ਗੋਲੀਆਂ ਕਰਕੇ ਰੱਖ ਲੈਣੀਆਂ। ਜਦੋਂ ਗੋਲੀਆਂ ਕਰਨੀਆਂ, ਇੱਕ ਹੱਥ ਤੁਹਾਡੇ ਐਨ ਸਾਫ਼ ਹੋਣੇ ਚਾਹੀਦੇ ਆ, ਠੀਕ ਹੈ ਜੀ। ਜੇ ਮੰਨ ਲਓ ਗੋਲੀਆਂ ਪਰ ਫਿਰ ਗੋਲੀਆਂ ਆਪਣੀਆਂ ਕਾਲੀਆਂ ਕਲੂਟੀਆਂ ਜਿਹੀਆਂ ਹੋਣਗੀਆਂ ਨਹੀਂ। ਆਹ ਲਓ, ਠੀਕ ਹੈ ਜੀ, ਇਸ ਤਰੀਕੇ ਨਾਲ ਗੋਲੀਆਂ ਕਰ ਲੂੰਗੇ। ਲੰਬੀਆਂ ਬਣਾਉਣੀਆਂ ਹੋਈਆਂ ਤੁਸੀਂ ਲੰਬੀਆਂ ਬਣਾ ਲਿਓ, ਉਹ ਤੁਹਾਡੀ ਮਰਜ਼ੀ ਆ। ਅਤੇ ਲਓ ਜੀ, ਇਸ ਤਰੀਕੇ ਨਾਲ ਮੈਂ ਸਾਰੀਆਂ ਗੋਲ ਕਰ ਲੂੰਗਾ ਅਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਫਰਾਈ ਕਰਕੇ। ਅਤੇ ਫਰਾਈ ਕਰਨ ਤੋਂ ਪਹਿਲਾਂ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਅਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ, ਉਹ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਅਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਇੱਦਾਂ ਦੀਆਂ ਹਲਵਾਈ ਵਾਲੀਆਂ ਵੀਡੀਓ ਦੇਖਣ ਲਈ। ਲਓ ਜੀ, ਗੋਲੀਆਂ ਆਪਣੀਆਂ ਹੋ ਚੁੱਕੀਆਂ। ਅਤੇ ਇੱਕ ਗੱਲ ਦਾ ਤੁਸੀਂ ਖਿਆਲ ਰੱਖਣਾ, ਜਦੋਂ ਵੀ ਜੇ ਤੁਹਾਡੇ ਕੋਲ, ਮੇਰੇ ਕੋਲ ਤਾਂ ਸਿਰਫ ਇੱਕੇ ਘਾਣਾ ਇਹ, ਅਗਰ ਤੁਹਾਡੇ ਕੋਲ ਮਟੀਰੀਅਲ ਜ਼ਿਆਦਾ ਹੋਇਆ ਤਾਂ ਤੁਹਾਨੂੰ ਜਿਹੜਾ ਦੂਆ ਘਾਣਾ ਹੋਊਗਾ, ਠੀਕ ਹੈ ਜੀ, ਉਹ ਗਿੱਲੇ ਕੱਪੜੇ ਨਾਲ ਢੱਕ ਕੇ ਰੱਖਣਾ ਪੈਣਾ ਤਾਂ ਜੋ ਇਹ ਸੁੱਕੇ ਨਾ। ਮੇਰੇ ਕੋਲ ਇੱਕ ਘਾਣਾ, ਇਸ ਕਰਕੇ ਮੈਂ ਢੱਕਿਆ ਨਹੀਂ, ਕਿਉਂਕਿ ਆਪਾਂ ਨੇ ਨਾਲ ਦੀ ਨਾਲ ਫਰਾਈ ਕਰ ਦੇਣਾ। ਜੇ ਤੁਹਾਡੇ ਕੋਲ ਇੱਕ ਘਾਣਾ ਹੋਰ ਹੋਇਆ, ਉਹਦਾ ਬੇਸ ਹੋਇਆ, ਠੀਕ ਹੈ ਜੀ, ਡੋ ਬਣਿਆ ਹੋਇਆ, ਜਾਂ ਡੋ ਜਾਂ ਤੁਸੀਂ ਇਹ ਗੋਲੀਆਂ ਕਰੀਆਂ ਹੋਈਆਂ, ਤੁਹਾਨੂੰ ਗਿੱਲੇ ਕੱਪੜੇ ਨਾਲ ਸੁੱਕ, ਮਤਲਬ ਗਿੱਲਾ ਕੱਪੜਾ ਨਿਚੋੜ ਕੇ ਉਹ ਸੁ ਢੱਕ ਕੇ ਰੱਖਣੀਆਂ ਪੈਣੀਆਂ ਤਾਂ ਜੋ ਉੱਪਰ 'ਤੇ ਸੁੱਕੇ ਨਾ। ਅਤੇ ਲਓ ਜੀ, ਹੁਣ ਕਰਦੇ ਇਹਨਾਂ ਨੂੰ ਫਰਾਈ। ਆਹ ਦੇਖੋ, ਇੱਕ ਪੀਸ ਮੈਂ ਪਹਿਲਾਂ ਵਿੱਚ ਛੱਡਿਆ ਹੋਇਆ ਤਾਂ, ਅਤੇ ਸੇਕ ਆਪਣਾ ਬਿਲਕੁਲ ਮੀਡੀਅਮ ਹੋਣਾ ਚਾਹੀਦਾ ਏ, ਅਤੇ ਉਹਦੇ ਵਿੱਚ ਆਪਾਂ ਇਹਨਾਂ ਨੂੰ ਛੱਡ ਲਾਂਗੇ। ਆਹ ਦੇਖੋ, ਠੀਕ ਹੈ ਜੀ। ਜੇ ਸੇਕ ਥੋੜ੍ਹਾ ਬਹੁਤਾ ਆਪਾਂ ਨੂੰ ਤੇਜ਼ ਲੱਗਿਆ, ਜਿਵੇਂ ਹੁਣ ਮੈਨੂੰ ਤੇਜ਼ ਲੱਗ ਰਿਹਾ, ਤਾਂ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਰਿਫਾਇੰਡ ਪਾ ਦਾਂਗੇ। ਸੇਕ ਦਾ ਜਿਹੜਾ ਸੇਕ ਹੈ, ਮਤਲਬ ਉਹਦਾ ਲੈਵਲ ਸਹੀ ਹੋ ਜਾਊਗਾ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਨੇ ਸਾਰੀਆਂ ਗੋਲੀਆਂ ਛੱਡ ਲੈਣੀਆਂ ਵਿੱਚ। ਲਓ ਜੀ, ਅਤੇ ਸੇਕ ਆਪਣਾ ਮੀਡੀਅਮ ਹੋਣਾ ਚਾਹੀਦਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਇੱਦਾਂ ਕਿਸੇ ਚਮਚ ਨਾਲ ਜਾਂ ਝਾਰਨੀ ਨਾਲ, ਠੀਕ ਹੈ ਜੀ, ਤੇਲ ਹਿਲਾਉਣਾ ਏ ਜਾਂ ਕੜਾਹੀ ਹਿਲਾਉਣੀ ਆ, ਠੀਕ ਹੈ ਜੀ। ਇੱਦਾਂ ਕਿਸੇ ਕੱਪੜੇ ਨਾਲ ਫੜ ਕੇ ਇੱਦਾਂ, ਮੰਨ ਲਓ ਇਹਦੇ 'ਚ ਝਾੜਨੀ ਨਹੀਂ ਮਾਰਨੀ ਜਦੋਂ ਆਪਾਂ ਨੇ ਇਹ ਛੱਡਤੀਆਂ। ਜੇ ਝਾੜਨੀ ਮਾਰੂੰਗੇ, ਠੀਕ ਹੈ ਜੀ, ਫਿਰ ਕੰਮ ਹੋਊਗਾ ਗੜਬੜ। ਆਪਾਂ ਨੇ ਇੱਦਾਂ ਤੇਲ ਹਿਲਾਉਣਾ ਤਾਂ ਜੋ ਇਹ ਥੱਲੇ ਚਿਪਕੇ ਨਾ।
ਠੀਕ ਹੈ ਜੀ। ਜਦੋਂ ਇਹ ਕੱਲੀਆਂ ਕੱਲੀਆਂ ਹੋ ਕੇ ਉੱਪਰ ਹੋਣ ਲੱਗ ਗਈਆਂ, ਫਿਰ ਆਪਾਂ ਨੇ ਹਟ ਜਾਣਾ। ਆਹ ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਤੇਲ ਨੂੰ ਹਿਲਾਈ ਜਾਣਾ। ਆਹ ਲਓ ਜੀ, ਜੋ ਜੋ ਆਪਾਂ ਤੇਲ ਹਿਲਾਈ ਗਏ, ਠੀਕ ਹੈ ਜੀ, ਇਹਨਾਂ ਨੇ ਆਪਣੇ ਆਪ ਉੱਪਰ ਆਈ ਜਾਣਾ। ਪਰ ਸੇਕ ਤੁਹਾਡਾ ਮੀਡੀਅਮ ਹੋਣਾ ਚਾਹੀਦਾ, ਠੀਕ ਹੈ ਜੀ। ਜੇ ਸੇਕ ਓਵਰ ਹੋਇਆ, ਇਹਨਾਂ ਨੇ ਇੱਕ ਲਖਤ ਕਾਲੀਆਂ ਹੋ ਕੇ ਫਟ ਵੀ ਸਕਦੀਆਂ ਇਹ, ਜਾਂ ਵਧੀਆ ਨਹੀਂ ਬਣਨੀਆਂ। ਅਤੇ ਜੇ ਬਹੁਤਾ ਹੀ ਸੇਕ ਠੰਡਾ ਹੋਇਆ, ਫੇਰ ਵੀ ਫਟੂਗੀਆਂ, ਠੀਕ ਹੈ ਜੀ। ਸੇਕ ਮੀਡੀਅਮ ਹੋਣਾ ਚਾਹੀਦਾ ਵੀ ਇਹਦੀ ਹੌਲੀ ਹੌਲੀ ਚਮੜੀ ਹੈ ਜਿਹੜੀ ਉਹ ਪੱਕੀ ਹੋਵੇ, ਠੀਕ ਹੈ ਜੀ। ਆਹ ਦੇਖੋ, ਜਿਹੜੀ ਜਾਮਣ ਆਪਾਂ ਨੇ ਛੱਡੀ ਤੀ ਉਹ ਬਣ ਗਈ ਆ। ਇਹਨੂੰ ਆਪਾਂ ਛੱਡ ਦਿੰਦੇ ਆ ਚਾਸਣੀ 'ਚ ਅਤੇ ਇਹਨਾਂ ਨੂੰ ਕਰਦੇ ਆ ਹੁਣ ਆਪਾਂ ਫਰਾਈ। ਅਤੇ ਸੇਕ ਹਾਲੇ ਆਪਾਂ ਇਹਨਾਂ ਨੂੰ ਛੇੜਨਾ ਨਹੀਂ ਹੈਗਾ, ਠੀਕ ਹੈ ਜੀ। ਹਾਲੇ ਹਾਲੇ ਹਲਕਾ ਹਲਕਾ ਤੇਲ ਛੇੜੀ ਜਾਣਾ। ਜਦੋਂ ਇਹਦੀ ਹਲਕੀ ਜਿਹੀ ਚਮੜੀ ਪੱਕੀ ਹੋ ਗਈ, ਫਿਰ ਆਪਾਂ ਜਿਹੜਾ ਸੇਕ ਆ ਉਹ ਤੇਜ਼ ਕਰਾਂਗੇ। ਅਤੇ ਲਓ ਜੀ, ਜਦੋਂ ਇਹ, ਠੀਕ ਹੈ ਜੀ, ਬਰਾਊਨ ਹੋਣ ਲੱਗ ਗਈਆਂ, ਫਿਰ ਆਪਾਂ ਨੇ ਇੱਦਾਂ ਲਗਾਤਾਰ ਹਿਲਾਈ ਜਾਣੀ ਆ ਇਹ, ਤਾਂ ਜੋ ਸਾਰੇ ਪਾਸੇ ਤੇ ਪੱਕ ਜਾਵੇ, ਠੀਕ ਹੈ ਜੀ, ਕਿਸੇ ਸਾਈਡ ਤੇ ਕੱਚੀ ਨਾ ਰਹੇ। ਇਸ ਤਰੀਕੇ ਨਾਲ ਹਿਲਾਈ ਜਾਉਂਗੇ। ਲਓ ਜੀ, ਤੇ ਲਓ ਜੀ, ਗੈਸ ਕਰਤਾ ਆਪਾਂ ਨੇ ਬੰਦ। ਜਾਮਣਾ ਹੋ ਗਈਆਂ ਆਪਣੀਆਂ ਫਰਾਈ ਆ ਦੇਖੋ। ਹੁਣ ਇਹਨਾਂ ਨੂੰ ਚੱਲਦੇ ਆ ਸਿੱਧੀਆਂ ਮਿੱਠੇ 'ਚ, ਗਰਮੇ ਗਰਮ। ਤੇ ਮਿੱਠੇ 'ਚ ਗੇਰਦੀ ਸਾਰ, ਠੀਕ ਹੈ ਜੀ, ਆਪਾਂ ਨੇ ਇਹ ਇੱਕ ਲਖਤ ਹਿਲਾਉਣੀਆਂ ਨਹੀਂ ਹੈਗੀਆਂ, ਠੀਕ ਹੈ ਜੀ। ਹਲਕੀਆਂ ਹਲਕੀਆਂ ਛੇੜਨੀਆਂ ਬਸ, ਤੇ ਇਹਨਾਂ ਨੂੰ ਹਲਕੀਆਂ ਹਲਕੀਆਂ ਹਿਲਾ ਦਾਂਗੇ, ਠੀਕ ਹੈ ਜੀ। ਆ ਲਓ, ਜ਼ਿਆਦਾ ਛੇੜਛਾੜ ਨਹੀਂ ਕਰਨੀ ਹੈਗੀ, ਫਿਰ ਕੰਮ ਗੜਬੜ ਹੋ ਜਾਊਗਾ, ਠੀਕ ਹੈ ਜੀ। ਇੱਦਾਂ ਹਲਕੀਆਂ ਹਲਕੀਆਂ ਹਿਲਾ ਦੇਣੀਆਂ। ਤੇ ਚਾਣੀ ਹੈ ਜਿਹੜੀ ਤੁਹਾਡੀ ਜ਼ਿਆਦਾ ਓਵਰ ਗਰਮ ਵੀ ਨਹੀਂ ਹੋਣੀ ਚਾਹੀਦੀ ਤੇ ਠੰਡੀ ਵੀ ਨਹੀਂ ਹੋਣੀ ਚਾਹੀਦੀ, ਠੀਕ ਹੈ ਜੀ। ਜੇ ਜ਼ਿਆਦਾ ਗਰਮ ਹੋਈ ਤਾਂ ਇਹਦਾ ਟੁੱਟਣ ਦਾ ਖਤਰਾ ਏ, ਤੇ ਜੇ ਮੰਨ ਲਓ ਜ਼ਿਆਦਾ ਨਰਮ ਹੋਈ, ਉਹ ਮਤਲਬ ਠੰਡੀ ਹੋਈ, ਫਿਰ ਇਹਨਾਂ ਨੇ ਮਿੱਠਾ ਨਹੀਂ ਚੱਕਣਾ ਹੈਗਾ, ਠੀਕ ਹੈ ਜੀ। ਇਸ ਤਰੀਕੇ ਨਾਲ ਬਸ ਮੰਨ ਲਓ ਆਪਣਾ ਕੰਮ ਬਣ ਗਿਆ ਹੁਣ। ਤੇ ਹੁਣ ਇਹਨੂੰ ਆਪਾਂ ਛੱਡ ਦਿੰਦੇ ਹਾਂ, ਠੀਕ ਹੈ ਜੀ। ਫਿਰ ਤੁਹਾਨੂੰ ਦਿਖਾਉਂਦੇ ਹਾਂ ਇਹਨਾਂ ਨੂੰ ਪਲੇਟ 'ਚ ਕੱਢ ਕੇ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਜਾਮਣਾ ਆਪਣੀਆਂ ਮਿੱਠਾ ਚੱਕ ਚੁੱਕੀਆਂ ਦੇਖੋ। ਤੇ ਹੁਣ ਇਹਨਾਂ ਨੂੰ ਨਿਚੋੜ ਨਿਚੋੜ ਕੇ ਕੱਢ ਲਾਂਗੇ, ਠੀਕ ਹੈ ਜੀ, ਇਹਦੇ ਉੱਪਰ, ਤਾਂ ਜੋ ਜਿਹੜਾ ਐਕਸਟਰਾ ਮਿੱਠਾ ਏ ਇਹਨਾਂ ਦਾ ਨਿਕਲ ਜਾਵੇ। ਇਹਨਾਂ ਨੂੰ ਮਿੱਠੇ 'ਚ ਪਈਆਂ ਨੂੰ ਤਕਰੀਬਨ ਦੋ ਤੋਂ ਢਾਈ ਘੰਟੇ ਹੋ ਗਏ ਆ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਪਲੇਟ 'ਚ ਕੱਢ ਕੇ ਇਹਨਾਂ ਨੂੰ। ਤੇ ਲਓ ਜੀ, ਜਾਮਣਾ ਆਪਾਂ ਨੇ ਪਲੇਟ 'ਚ ਕੱਢ ਲਈਆਂ। ਆਹ ਦੇਖੋ ਮਿਲਕ ਪਾਊਡਰ ਦੀਆਂ ਜਾਮਣਾ, ਠੀਕ ਹੈ ਜੀ, ਕਿੰਨੀਆਂ ਵਧੀਆ ਬਣ ਕੇ ਤਿਆਰ ਹੋਈਆਂ ਇਹ। ਤੇ ਇਹਦੇ ਪਰ ਪਾਵਾਂਗੇ ਜੀ ਹੁਣ ਆਪਾਂ ਨਾਰੀਅਲ ਦਾ ਬਰਾਦਾ, ਤੇ ਨਾਲੇ ਆਪਾਂ ਨੇ ਫੋਟੋ ਵੀ ਖਿੱਚਣੀ ਹੈ ਜੀ ਥੰਬਨੇਲ ਵਾਸਤੇ। ਲਓ ਜੀ,
Donga.
ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਆ ਜੀ ਫਿਰ ਹੁਣ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੋ ਇਦਾਂ ਦੀ ਹਲਵਾਈ ਸਟਾਈਲ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ, ਤੇ ਨਾਲੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਵੀਡੀਓ ਦੇਖਣ ਲਈ ਧੰਨਵਾਦ ਜੀ। ਮਿਲਦੇ ਆ ਜੀ ਫਿਰ ਹੁਣ ਅਗਲੀ ਵੀਡੀਓ 'ਚ।